ਸਤਿ ਸ਼੍ਰੀ ਅਕਾਲ ਦਰਸ਼ਕੋ, Malwa Vision ਚੈਨਲ ਤੋਂ ਮੈਂ ਨੀਟੂ ਲੋਹਾਰਾ। ਇਹ ਗੱਡੀ ਸਵਿਫਟ ਡਿਜ਼ਾਇਰ ਜੇ ਤੁਸੀਂ ਦੇਖ ਰਹੇ ਹੋ, ਇਹ ਮੋਗਾ ਸਾਈਡ ਤੋਂ ਬਰਨਾਲਾ ਵੱਲ ਨੂੰ ਜਾ ਰਹੀ ਸੀ। ਪਿੰਡ ਭਾਗੀਕਿਆਂ ਤੋਂ ਦੱਸ ਰਹੇ ਆ ਵੀ ਭਾਗੀਕਿਆਂ ਦੀ ਗੱਡੀ ਆ ਇਹ। ਅਤੇ ਇਹਦੇ ਵਿੱਚ ਦੋ ਨੌਜਵਾਨ ਸੀ ਜੋ ਸੀਰੀਅਸ ਕੰਡੀਸ਼ਨ ਦੇ ਵਿੱਚ ਉਹਨਾਂ ਨੂੰ ਮੋਗਾ ਦੇ ਮੈਡੀਸਿਟੀ ਹੌਸਪੀਟਲ ਵਿੱਚ ਭੇਜ ਦਿੱਤਾ ਗਿਆ ਹੈ। ਜਿਵੇਂ ਵੀ ਇਹ ਹਾਦਸਾ ਹੋਇਆ, ਤਰਤੀਬਵਾਰ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਆਹ ਜੋ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ, ਇਹ ਗੱਡੀ ਮੋਗਾ ਸਾਈਡ ਤੋਂ ਬਿਲਾਸਪੁਰ ਵੱਲ ਨੂੰ, ਬਰਨਾਲੇ ਵੱਲ ਨੂੰ ਜਾ ਰਹੀ ਸੀ। ਜ਼ਿਆਦਾ ਸਪੀਡ ਨਾਲ ਆ ਰਹੀ ਸੀਗੀ। ਆਹ ਦੇਖੋ, ਇਸ ਛਪੈਦੇ ਦੇ ਵਿੱਚ ਲੱਗ ਕੇ ਉੱਥੋਂ ਗੱਡੀ ਐ ਜੰਪ ਕੀਤੀ ਅਤੇ ਉਸ ਜਗ੍ਹਾ 'ਤੇ ਥੱਲੇ ਵੱਜ ਕੇ ਉਸ ਤੋਂ ਬਾਅਦ ਦੇਖੋ ਤੁਸੀਂ, ਤਕਰੀਬਨ 10 ਫੁੱਟ ਦੀ ਉਚਾਈ ਹੈ ਜੋ ਆ ਮੋਟਰ ਵਾਲਾ ਕੋਠਾ ਹੁੰਦਾ, ਇਹਦੀ 10 ਫੁੱਟ ਦੀ ਉਚਾਈ ਨੂੰ ਜੰਪ ਕਰਕੇ ਅਤੇ ਗੱਡੀ ਦੇ ਮਾੜੇ ਮੋਟੇ ਟਾਇਰ ਹੀ ਲੱਗੇ ਆ ਕੋਠੀ ਦੀ ਛੱਤ 'ਤੇ। ਉੱਪਰੋਂ ਪਤਾ ਲੱਗਦਾ ਵੀ ਬਨੇਰੇ ਦੀ ਥੋੜ੍ਹੀ ਜਿਹੀ ਇੱਟ ਪੱਟੀ ਹੈ ਅਤੇ ਕੋਠੀ ਨੂੰ ਬਿਲਕੁਲ ਕੋਈ ਨੁਕਸਾਨ ਵੀ ਨਹੀਂ ਹੋਇਆ। ਸਪੀਡ, ਮੇਰੇ ਦੱਸਣ ਦਾ ਮਤਲਬ ਇਹ ਹੈ ਵੀ ਸਪੀਡ ਹੀ ਗੱਡੀ ਦੀ ਇੰਨੀ ਸੀ ਵੀ 10 ਫੁੱਟ ਸੜਕ ਤੋਂ ਥੱਲੇ ਖਤਾਨਾਂ ਦੇ ਵਿੱਚ ਵੱਜ ਕੇ ਗੱਡੀ ਨੇ ਫਿਰ ਜੰਪ ਕੀਤਾ ਅਤੇ ਉਸ ਤੋਂ ਬਾਅਦ ਗੱਡੀ ਜੰਪ ਕਰਕੇ ਤਕਰੀਬਨ 10 ਫੁੱਟ ਦੇ ਇਰਦ ਗਿਰਦ ਆਹ ਮੋਟਰ ਵਾਲਾ ਕੋਠਾ, ਇਹਨੂੰ ਪਾਰ ਕਰਕੇ ਅੱਗੇ ਜਾਮਣ ਦੇ ਦਰਖਤ ਦੀਆਂ ਜੋ ਛੋਟੀਆਂ ਟਾਹਣੀਆਂ ਹੁੰਦੀਆਂ ਉਹਦੇ ਵਿੱਚ ਵੱਜ ਕੇ ਅੱਗੇ ਆਲੂਆਂ ਦੇ ਖੇਤ ਵਿੱਚ ਗੱਡੀ ਜਾ ਡਿੱਗੀ ਹੈ। ਅਤੇ ਉਸ ਤੋਂ ਬਾਅਦ ਗੱਡੀ ਪਲਟ ਗਈ। ਪਲਟਣ ਤੋਂ ਬਾਅਦ ਪਿੰਡ ਲੋਹਾਰਾ ਦੇ ਕਿਸੇ ਵੀਰ ਨੂੰ ਪਤਾ ਲੱਗਿਆ, ਉਹ ਤੋਂ ਇਕੱਲੇ ਤੋਂ ਨਹੀਂ ਲੋਟ ਆਇਆ ਕੰਮ, ਗੱਡੀ ਐਟੋਮੈਟਿਕ ਲੌਕ ਹੋ ਗਈ ਕਿਉਂਕਿ ਬਾਰੀਆਂ ਵਗੈਰਾ ਵਿੰਗੀਆਂ ਹੋ ਕੇ ਖੋਲ੍ਹਣ ਦੀ ਨਹੀਂ ਰਹਿੰਦੀ ਗੱਲਬਾਤ। ਅਤੇ ਪਿੰਡ ਲੋਹਾਰਾ ਤੋਂ ਨੌਜਵਾਨ ਹਾਦਸੇ ਦੀ ਗੱਲਬਾਤ ਸੁਣ ਕੇ ਆਏ। ਉਹਨਾਂ ਨੇ ਦੋ ਨੌਜਵਾਨ ਜਿਹੜੇ ਗੱਡੀ ਦੇ ਵਿੱਚ ਸੀਗੇ ਉਹਨਾਂ ਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਪਿੰਡ ਲੋਹਾਰਾ ਤੋਂ ਸੁਖਨਿੰਦਰ ਕੌਰ ਚੈਰੀਟੇਬਲ ਹੌਸਪੀਟਲ ਦੀ ਐਂਬੂਲੈਂਸ ਆਈ ਹੈ, ਉਸ ਦੇ ਵਿੱਚ ਪਾ ਕੇ ਹਾਦਸਾਗ੍ਰਸਤ ਦੋਵੇਂ ਨੌਜਵਾਨਾਂ ਨੂੰ ਮੋਗਾ ਦੇ ਮੈਡੀਸਿਟੀ ਹੌਸਪੀਟਲ ਲਈ ਰਵਾਨਾ ਕਰ ਦਿੱਤਾ ਗਿਆ।
ਬਾਈ ਨੂੰ ਤਾਂ ਸਾਈਡ ਤੇ ਲਾ ਲਾ ਗੱਡੀ।